ਗੁਰਦਾਸਪੁਰ ਪੁਲਿਸ ਵੱਲੋਂ ਮਿਸ਼ਨ ਨਿਸ਼ਚੇ ਦੇ ਤਹਿਤ ਕਰਵਾਏ ਗਏ ਖੇਡ ਅਤੇ ਸੱਭਿਆਚਾਰ ਪ੍ਰੋਗਰਾਮ ਮੌਕੇ ਛੋਟੇ-ਛੋਟੇ ਸਕੂਲੀ ਬੱਚਿਆਂ ਨੇ ਵੀ ਭਾਗ ਲਿਆ ਔਰ ਗਿੱਧਾ ਤੇ ਭੰਗੜਾ ਪਾ ਕੇ ਨੌਜਵਾਨਾਂ ਨੂੰ ਉਤਸ਼ਾਹਿਤ ਕੀਤਾ। ਇਸ ਮੌਕੇ ਤੇ ਗੱਲਬਾਤ ਦੌਰਾਨ ਵੱਖ-ਵੱਖ ਛੋਟੇ ਬੱਚਿਆਂ ਨੇ ਕਿਹਾ ਕਿ ਉਹ ਐਸਐਸਪੀ ਗੁਰਦਾਸਪੁਰ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਔਰ ਅ, ਜ਼ਿਲ੍ਹਾ ਗੁਰਦਾਸਪੁਰ ਪੁਲਿਸ ਦੇ ਬਹੁਤ ਧੰਨਵਾਦੀ ਹਨ, ਜਿਨ੍ਹਾਂ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਕੇ ਵੱਡੇ ਖੇਡ ਮੇਲੇ ਕਰਵਾਏ ਜਾ ਰਹੇ ਹਨ। ਇਸ ਮੌਕੇ ਤੇ ਵੱਖ-ਵੱਖ ਸਕੂਲੀ ਬੱਚਿਆਂ ਨੇ ਖਾਸ ਤੌਰ ਤੇ ਐਸਐਸਪੀ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦਾ ਧੰਨਵਾਦ ਕੀਤਾ, ਜਿਨ੍ਹਾਂ ਦੀ ਅਗਵਾਈ ਹੇਠ ਗੁਰਦਾਸਪੁਰ ਜ਼ਿਲ੍ਹਾ ਬੜੀ ਤੇਜ਼ੀ ਦੇ ਨਾਲ ਨਸ਼ਾ ਮੁਕਤ ਹੋ ਰਿਹਾ ਹੈ। ਦੇਖੋ ਸਰਕਾਰੀ ਕਾਲਜ ਗੁਰਦਾਸਪੁਰ ਤੋਂ ਇਹ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਮਨਨ ਸਮਿਆਲ ਹੈ ਅਤੇ ਅਸੀਂ ਅੱਜ ਗਵਰਨਮੈਂਟ ਕਾਲਜ ਵਿੱਚ ਆਏ ਹੋਏ ਹਾਂ। ਐਸਐਸ ਸਰ ਵਜੋਂ ਅਤੇ ਪੁਲਿਸ ਵਜੋਂ ਇੱਥੇ ਖੇਡਾਂ ਕਰਾਈਆਂ ਗਈਆਂ ਹਨ। ਪੁਲਿਸ ਦਾ ਇੱਥੇ ਬਹੁਤ, ਅਸੀਂ ਆਪਣੀ ਅਕੈਡਮੀ ਵੱਲੋਂ ਇੱਥੇ ਡਾਂਸ ਕੀਤਾ ਹੈ ਅਤੇ ਅਸੀਂ ਇਹ ਬੇਨਤੀ ਕਰਾਂਗੇ ਕਿ ਸਾਨੂੰ ਅਸੀਂ ਜਵਾਨਾਂ ਨੂੰ ਕਹੀਏ ਕਿ ਨਸ਼ੇ ਨਸ਼ੇ ਛੱਡ ਦਿਓ। ਐਸਐਸਪੀ ਸਰ ਅਤੇ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ। ਜੈ ਹਿੰਦ।
ਐਸਐਸਪੀ ਸਰ ਵੱਲੋਂ ਗੁਰਦਾਸਪੁਰ ਵਿੱਚ ਅੱਜ ਡਰੱਗ ਐਡਿਕਸ਼ਨ ਨੂੰ ਛੱਡਣ ਵਾਸਤੇ ਇੱਥੇ ਖੇਡਾਂ ਕਰਵਾਈਆਂ ਗਈਆਂ ਹਨ ਅਤੇ ਅਸੀਂ ਆਪਣੀ ਅਕੈਡਮੀ ਵੱਲੋਂ ਆਏ ਹਾਂ ਇੱਥੇ ਅਤੇ ਇੱਥੇ ਆ ਕੇ ਅਸੀਂ ਆਪਣਾ ਡਾਂਸ ਪਰਫਾਰਮੈਂਸ ਕੀਤਾ ਹੈ ਅਤੇ ਸਾਨੂੰ ਬਹੁਤ ਵਧੀਆ ਲੱਗਾ। ਉਹਨਾਂ ਨੇ ਕਾਫੀ ਵਧੀਆ ਸਮਝਾਇਆ ਆ ਅਤੇ ਸਾਡੇ ਨੌਜਵਾਨ ਵੀ ਇਸ ਨੂੰ ਜ਼ਰੂਰ ਸਮਝਣਗੇ ਅਤੇ ਨਸ਼ਾ ਜ਼ਰੂਰ ਛੱਡਣਗੇ। ਗੁਰਦਾਸਪੁਰ ਪੁਲਿਸ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਅਤੇ ਸਾਡੇ ਗੁਰਦਾਸਪੁਰ ਵਿੱਚੋਂ ਸਾਰਾ ਨਸ਼ਾ ਜਿਹੜਾ ਛੁੱਟ ਰਿਹਾ ਹੈ।